barcelona ਵਿੱਚ GROW SHOP ਦੀ ਜਾਂਚ ਦੀਆਂ ਸੱਠ ਸ਼ਿਕਾਇਤਾਂ ਮਿਲੀਆਂ, ਜਿਸ 'ਚ ਬਾਈ ਸੌ ਉਤਪਾਦ ਜ਼ਬਤ ਕੀਤੇ ਗਏ ਅਤੇ ਅੱਠ ਦੀ ਜਾਂਚ ਕੀਤੀ ਗਈ। ਗਾਰਡੀਆ ਸਿਵਲ ਅਤੇ ਸਿਟੀ ਪੁਲਿਸ ਨਾਲ ਮਿਲ ਕੇ barcelona ਵਿੱਚ ਗਰੋ ਦੀਆਂ ਦੁਕਾਨਾਂ ਛਾਪੇਮਾਰੀ ਕੀਤੀ ਗਈ, ਜਿਸ ਦੇ ਨਤੀਜੇ ਵਜੋਂ ਬਾਈ ਸੌ ਉਤਪਾਦ ਜ਼ਬਤ ਕੀਤੇ ਗਏ ਅਤੇ ਅੱਠ ਦੀ ਜਾਂਚ ਕੀਤੀ ਗਈ, ਜਿਸ ਦੀ ਜਾਂਚ ਬਾਰਾਂ ਜੂਨ ਨੂੰ ਹੋਈ ਸੀ ਅਤੇ ਭੰਗ ਦੇ ਉਤਪਾਦਾਂ ਦੀ ਵਿਕਰੀ ਸਮਰਪਿਤ ਸਤਾਰਾਂ ਦੁਕਾਨਾਂ ਦੀ ਤਲਾਸ਼ੀ ਲਈ ਗਈ। ਤਲਾਸ਼ੀ ਦੌਰਾਨ ਕੁੱਲ ਮਿਲਾ ਕੇ ਉਹਨਾਂ ਨੇ ਇੱਕੀ ਕਿਲੋਗ੍ਰਾਮ ਭੰਗ, ਅੱਠ ਸੌ ਅੱਸੀ ਬਲਿਸਟਰ ਪੈਕ ਕਾਲੀਆਂ ਅਤੇ ਪੰਜ ਸੌ ਗ੍ਰਾਮ ਭੰਗ ਦੇ ਫੁੱਲ ਜ਼ਬਤ ਕੀਤੇ। ਉਹਨਾਂ ਨੇ ਪੰਦਰਾਂ ਗ੍ਰਾਮ ਹਸ਼ੀਸ਼, ਇੱਕ ਗ੍ਰਾਮ ਕੋਕੀਨ, ਚਾਰ ਪੁਆਇੰਟ ਪੰਜ ਗ੍ਰਾਮ ਕੈਟਾਮਾਈਨ, ਉੱਨੀ ਹਜ਼ਾਰ ਤਿੰਨ ਸੌ ਅਣਅਧਿਕਾਰਤ ਬੀਜ, ਇਕੱਤੀ ਵੈਪਨ, ਅਠੱਤੀ ਛੁਪਾਉਣ ਵਾਲੀਆਂ ਚੀਜ਼ਾਂ ਨੂੰ ਜ਼ਬਤ ਕੀਤਾ ਹੈ। ਸਤਾਰਾਂ ਦੁਕਾਨਾਂ ਦੀ ਛਾਪੇਮਾਰੀ ਦੌਰਾਨ ਅੱਠ ਦੁਕਾਨਾਂ ਤੇ ਨਿਯਮਾਂ ਦੀ ਉਲੰਘਣਾ ਦੇ ਦੋਸ਼ ਲੱਗੇ ਅਤੇ ਨਾਲ ਹੀ ਸੈਂਤੀ ਲੋਕਾਂ ਦੀ ਪਛਾਣ ਕੀਤੀ ਗਈ, ਜਿਨ੍ਹਾਂ ਦੇ ਵਿੱਚੋਂ ਅੱਠ ਦੀ ਜਾਂਚ ਹੋ ਰਹੀ ਹੈ। ਤਲਾਸ਼ੀ ਦੌਰਾਨ ਅਧਿਕਾਰੀਆਂ ਨੂੰ ਨਸ਼ੀਲੇ ਪਦਾਰਥਾਂ ਨੂੰ ਛੁਪਾਉਣ ਲਈ ਤਿਆਰ ਕੀਤੀਆਂ ਗਈਆਂ ਵਸਤੂਆਂ ਮਿਲੀਆਂ। ਇਹ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਸਨ, ਜਿਵੇਂ ਕਿ ਲਾਈਟਰ ਅਤੇ ਸਪਰੇਅ can, ਜਿਨ੍ਹਾਂ ਸਾਰਿਆਂ ਨਾਲ ਛੇੜਛਾੜ ਕੀਤੀ ਗਈ।